ਬਹੁਤ ਭਾਰੀ ਉਤਸ਼ਾਹ ਹੈ ਸਾਰੇ ਵੋਟਰਾਂ 'ਚ, ਸਪੋਰਟਰਾਂ 'ਚ, ਵਰਕਰਾਂ 'ਚ। ਔਰ ਤੁਸੀਂ ਦੇਖ ਰਹੇ ਹੋ ਇੱਕ ਵਾਰਡ ਦਾ ਇਕੱਠ ਹੈ, ਕਿੱਡਾ ਲੰਬਾ ਕਾਫਲਾ ਹੈ। ਇਸ ਤੋਂ ਸਾਬਤ ਹੋ ਰਿਹਾ ਕਿ ਆਉਣ ਵਾਲੀ 21 ਤਰੀਕ ਨੂੰ ਜਿਹੜੀਆਂ ਵੋਟਾਂ ਹੋ ਰਹੀਆਂ, ਉਹਨਾਂ 'ਚ ਲੋਕਾਂ ਨੇ ਮਨ ਬਣਾ ਲਿਆ ਕਿ 2022 ਵਾਲਾ ਜਿਹੜਾ ਇਤਿਹਾਸ ਹੈ, ਉਹ ਦੁਹਰਾਇਆ ਜਾਵੇਗਾ।
ਕੀ ਕਹਿਣਾ ਚਾਹੋਗੇ ਵਰਕਰਾਂ ਨੂੰ, ਕੀ ਅਪੀਲ ਕਰੋਗੇ ਵੋਟਰਾਂ ਨੂੰ 21 ਤਰੀਕ?
ਕਿ ਇਹੀ ਹੈ ਕਿ ਵੱਧ ਤੋਂ ਵੱਧ ਜਿਹੜਾ ਆਪਣਾ ਮਤ ਦਾ ਇਸਤੇਮਾਲ ਕਰੋ, ਨਸ਼ਿਆਂ ਤੋਂ ਦੂਰ ਰਹੋ। ਜਿਵੇਂ ਆਪਾਂ 2022 ਦਾ ਜਿਹੜਾ ਸਾਡਾ ਨਾਅਰਾ ਹੈ ਕਿ ਭੁੱਕੀ ਨੂੰ ਨਾ ਦਾਰੂ ਨੂੰ, ਵੋਟ ਪਾਉਣੀ ਹੈ ਝਾੜੂ ਨੂੰ, ਉਸੇ ਨਾਅਰੇ ਨੂੰ ਬੁਲੰਦ ਕਰਦੇ ਹੋਏ ਆਪਾਂ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਦੇਣਾ ਹੈ। ਆਪਾਂ ਇੱਕ ਲੋਕ ਪੱਖੀ ਜਿਹੜੀ ਸਰਕਾਰ ਹੈ, ਉਹ ਹੁਣ ਗਰਾਸ ਰੂਟ ਲੈਵਲ ਤੇ, ਜਿਵੇਂ ਪਿੱਛੇ ਸਾਡੀਆਂ ਪੰਚਾਇਤਾਂ ਬਣੀਆਂ ਨੇ, ਹੁਣ ਮਿਊਨਿਸਪਲ ਕਮੇਟੀ ਜਾਂ ਨਗਰ ਕੌਂਸਲ ਭੀਖੀ 'ਚ ਹੈ ਜਿਹੜਾ, ਉਹ ਅਸੀਂ ਉਸ ਜਿੱਤ ਦਾ ਪਰਚਮ ਲਹਿਰਾਉਣਾ ਹੈ ਤਾਂ ਕਿ ਸਾਡਾ ਜ਼ਮੀਨੀ ਪੱਧਰ ਤੇ ਜਿਹੜਾ ਵਿਕਾਸ ਹੈ ਉਸ